ਹਾਂਜੀ ਐਮਸੀ ਸਾਹਿਬ ਜੀ, ਇੱਕ ਪਰਸੋਂ ਚੌਥ ਇੱਕ ਆਸਰੋਂ ਤੇ ਨਾਕਾਬੰਦੀ ਤੇ ਇੱਕ ਮੁਲਾਜ਼ਮ ਖੜਾ ਸੀਗਾ, ਜਿਸ ਨੂੰ ਜੈਨ ਕਾਰ ਨੇ ਟੱਕਰ ਮਾਰੀ, ਜਿਸ ਕਰਕੇ ਉਹ ਜ਼ਖਮੀ ਹੋਇਆ ਸੀਗਾ ਤੇ ਜੇਰੇ ਇਲਾਜ ਦੌਰਾਨ ਸੀਗਾ ਤੇ ਪਤਾ ਲੱਗਿਆ ਕੱਲ ਉਸ ਦੀ ਮੌਤ ਹੋ ਗਈ ਹੈ। ਕੀ ਕਹਿਣਾ ਚਾਹੁੰਦੇ ਹੋ ਤੁਸੀਂ, ਹਸਪਤਾਲ ਵਿੱਚ ਖੜੇ ਹੋ?
ਮੋਹਿਤ ਜੀ, ਕਹਿਣਾ ਤਾਂ ਇਹੀ ਚਾਹੁੰਦੇ ਆ ਵੀ ਸਾਡੇ ਉਹ ਤਾਇਆ ਜੀ ਦਾ ਬੇਟਾ ਸੀਗਾ ਜੀ, ਥਾਣੇਦਾਰ ਸਾਹਿਬ ਧਨਵੰਤ ਸਿੰਘ। ਉਹ ਜਿੱਦਾਂ ਰੋਜ਼ਾਨਾ ਦੀ ਤਰ੍ਹਾਂ ਪਹਿਲਾਂ ਵੀ ਆਪਣੇ ਡਿਊਟੀ 'ਤੇ ਜਾਂਦੇ ਆ, ਉਸੇ ਤਰ੍ਹਾਂ ਘਰੋਂ ਰੋਟੀ ਲੈ ਕੇ ਆਪਣੀ ਡਿਊਟੀ 'ਤੇ ਗਏ ਆ ਔਰ ਨਾਕੇ ਦੌਰਾਨ ਜਿੱਦਾਂ ਚੈਕਿੰਗ ਚੱਲਦੀ ਹੈ ਪੁਲਿਸ ਦੀ, ਔਰ ਚੈਕਿੰਗ ਦੌਰਾਨ ਉਹ ਨਾਕੇ 'ਤੇ ਖੜ੍ਹੇ ਸੀਗੇ ਤਾਂ ਇੱਕ ਜਿਹੜੇ ਸ਼ਰਾਰਤੀ ਅਨਸਰ ਸੀਗੇ, ਕੋਈ ਚੰਡੀਗੜ੍ਹ ਤੋਂ ਆ ਰਹੇ ਸੀਗੀ ਗੱਡੀ, ਉਹ ਟੱਕਰ ਮਾਰ ਕੇ ਉਹਨਾਂ ਦੇ ਚਲੋ ਕਾਫੀ ਸੱਟ ਲੱਗੀ, ਸਿਰ ਦੇ ਵਿੱਚ ਸੱਟ ਲੱਗੀ ਤੀ। ਔਰ ਪੁਲਿਸ ਜਿਹੜਾ ਮਹਿਕਮਾ ਹੈਗਾ ਆ ਸਾਡੇ ਐਸਐਸਪੀ ਸਾਹਿਬ ਡਾਕਟਰ ਮਹਿਤਾਬ ਸਿੰਘ ਜੀ, ਉਹਨਾਂ ਨੇ ਕਾਫੀ ਜੱਦੋ-ਜਹਿਦ ਕਰਕੇ ਉਹਨਾਂ ਨੂੰ IVY Chandigarh ਵਿੱਚ ਮੋਹਾਲੀ ਪਹੁੰਚਾਇਆ ਔਰ ਉੱਥੇ ਇਲਾਜ ਵੀ ਉਹਨਾਂ ਦਾ ਆਪਰੇਸ਼ਨ ਵੀ ਕਰਾਇਆ, ਪਰ ਕੱਲ੍ਹ ਸ਼ਾਮ ਨੂੰ 5 ਵਜੇ ਉਹਨਾਂ ਦੀ ਜਿਹੜੀ ਡੈਥ ਹੋ ਗਈ ਆ।
ਤੇ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਸ਼ਰਾਰਤੀ ਅਨਸਰ ਹਨ, ਜਿਹੜੇ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਦੇ ਹਨ ਤੇ ਪੁਲਿਸ ਨੇ ਵੀ ਸਕੰਜਾ ਕੱਸਿਆ ਲਗਾਤਾਰ, ਤੇ ਹੁਣ ਕੀ ਉਹ ਆਰੋਪੀ ਫੜ ਹੋ ਗਏ ਆ?
ਆਰੋਪੀ ਵੀ ਤਾਂ ਉਦੋਂ ਹੀ ਫੜ ਲਏ ਸੀਗੇ ਇਹਨਾਂ ਨੇ ਸ਼ਾਮ ਟਾਈਮ। ਹੁਣ ਅਸੀਂ ਤਾਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ, ਜਿੱਥੇ ਸਾਡੇ ਪਰਿਵਾਰ ਨੂੰ ਸਾਡੇ ਭਰਾ ਦੇ ਜਾਣ ਦਾ ਘਾਟਾ ਪਿਆ, ਉੱਥੇ ਹੀ ਮਹਿਕਮੇ ਨੂੰ ਵੀ ਬਹੁਤ ਵੱਡਾ ਘਾਟਾ ਪਿਆ ਆ, ਕਿਉਂਕਿ ਇੱਦਾਂ ਦੇ ਮੁਲਾਜ਼ਮ ਬਹੁਤ ਘੱਟ ਮਿਲਦੇ ਆ ਹਰ ਮਹਿਕਮੇ ਦੇ ਵਿੱਚ। ਔਰ ਸਾਡਾ ਜਿਹੜਾ ਭਰਾ ਸੀਗਾ ਧਨਵੰਤ ਸਿੰਘ, ਬਹੁਤ ਹੀ ਨੇਕ ਦਿਲ ਇਨਸਾਨ, ਸ਼ਰੀਫ ਇਨਸਾਨ ਸੀਗਾ ਔਰ ਸਾਡੇ ਪਰਿਵਾਰ ਨੂੰ ਬਹੁਤ ਵੱਡਾ ਘਾਟਾ ਆ, ਬੱਚਿਆਂ ਨੂੰ ਘਾਟਾ ਆ। ਔਰ ਇਹੀ ਮੰਗ ਕਰਦੇ ਹਾਂ ਕਿ ਉਹਨਾਂ 'ਤੇ ਸਖਤ ਤੋਂ ਸਖਤ ਜਿਹੜੀ ਕਾਰਵਾਈ ਹੋਣੀ ਚਾਹੀਦੀ ਆ ਔਰ ਇੱਦਾਂ ਦੇ ਜਿਹੜੇ ਅੱਗੇ 'ਤੇ ਵੀ ਕੋਈ ਹੋਰ ਵੀ ਸ਼ਰਾਰਤੀ ਅਨਸਰ ਆ, ਉਹਨਾਂ ਨੂੰ ਵੀ ਇਹਦਾ ਪਤਾ ਲੱਗਣਾ ਚਾਹੀਦਾ ਕਿ ਜੇ ਅਗਰ ਆਪਾਂ ਇੱਦਾਂ ਦਾ ਕੋਈ ਨਾਕੇ 'ਤੇ ਜਾਂ ਪੁਲਿਸ ਨਾਲ ਜਾਂ ਕੋਈ ਆਮ ਲੋਕਾਂ ਨਾਲ ਕਰਦੇ ਹਾਂ ਤਾਂ ਉਹਦੀ ਸਜ਼ਾ ਕੀ ਆ, ਸਜ਼ਾ ਇੱਦਾਂ ਦੀ ਹੋਣੀ ਚਾਹੀਦੀ ਆ।
ਹੁਣ ਉਹਨਾਂ ਦਾ ਪੋਸਟਮਾਰਟਮ ਅੱਜ ਹੋ ਰਿਹਾ ਆ?
ਹਾਂਜੀ, ਹੋਈ ਸੀਗੀ, ਮੁਲਾਜ਼ਮਾਂ ਨਾਲ ਗੱਲ ਹੋਈ ਸੀ ਮਹਿਕਮੇ ਨਾਲ, ਉਹ ਹਜੇ ਆਪਣੀ ਡਿਸਕਸ ਕਰ ਰਹੇ ਆ। ਬਾਕੀ ਅਸੀਂ ਇੱਥੇ ਆਏ ਹਾਂ ਪਰਿਵਾਰਕ ਮੈਂਬਰ ਤੇ ਸਾਡੇ ਚਾਚਾ ਜੀ ਆ, ਇਹ ਬ੍ਰਦਰ ਆ ਸਾਡੇ ਚਾਚੇ ਦੇ ਮੁੰਡੇ, ਔਰ ਅਸੀਂ ਆਏ ਹਾਂ। ਪੋਸਟਮਾਰਟਮ ਅੱਜ ਦੇਖੋ ਸ਼ਾਮ ਤੱਕ ਜੇ ਹੋ ਜਾਂਦਾ।
ਤੇ ਸੰਸਕਾਰ ਕਦੋਂ ਹੋਵੇਗਾ ਉਹਨਾਂ ਦਾ?
ਸੰਸਕਾਰ ਸਾਡੀ ਇੱਕ ਭਤੀਜੀ ਬਾਹਰ ਹੈ ਜੀ, ਧਨਵੰਤ ਸਿੰਘ ਦੀ ਬੇਟੀ ਜਿਹੜੀ ਆ ਕੈਨੇਡਾ, ਉਹ ਜਦੋਂ ਆਏਗੀ ਤਾਂ ਉਦੋਂ ਫਿਰ ਕੱਲ੍ਹ ਲਗਭਗ ਸ਼ਾਇਦ ਆ ਜਾਏ, ਕੱਲ੍ਹ ਜਾਂ ਪਰਸੋਂ ਦੇ ਵਿੱਚ।
ਕਿੱਥੇ ਦੇ ਰਹਿਣ ਵਾਲੇ ਸੀਗੇ ਇਹ?
ਇਹ ਰਹਿਣੇ ਵਾਲੇ ਤਾਂ ਸਾਡਾ ਜਿਹੜਾ ਪਿੱਛੇ ਪਿਛੋਕੜ ਮੋਹਿਤ ਜੀ ਪਿੰਡ ਹੈਗਾ ਟਕਾਰਲਾ ਹੈ ਪਿੰਡ ਸਾਡਾ, ਪਰ ਲਗਭਗ ਕਾਫੀ ਸਮੇਂ ਤੋਂ ਜ਼ਿਆਦਾ ਨੌਕਰੀ ਕਰਦੇ ਤੇ ਬਲਾਚੌਰੀ ਟੀਚਰ ਕਲੋਨੀ ਦੇ ਵਿੱਚ ਵਾਰਡ ਨੰਬਰ ਜੋ ਹੁਣ ਨਵਾਂ 13 ਹੈ, ਉਹਦੇ ਵਿੱਚ ਇਹਨਾਂ ਦੀ ਰਿਹਾਇਸ਼ ਸੀਗੀ। ਹਾਂਜੀ, ਬਲਾਚੌਰ।
ਤੇ ਇਹਨਾਂ ਦੇ ਕਿੰਨੇ ਬੇਟੇ ਸੀ, ਕਿੰਨੇ ਬੇਟੀਆਂ ਸੀ?
ਇੱਕ ਬੇਟਾ, ਇੱਕ ਬੇਟੀ। ਹਾਂਜੀ, ਅਨਮੈਰਿਡ ਆ ਦੋਨੋਂ ਹੀ। ਹਾਂ, ਬੇਟਾ ਅਨਮੈਰਿਡ।
ਹਾਂਜੀ, ਉਹ ਆਈਵੀ ਹਸਪੀਟਲ ਮੋਹਾਲੀ ਵਿੱਚ ਦਾਖਲ ਸੀਗੇ ਤੇ ਕਾਫੀ ਕੋਸ਼ਿਸ਼ ਕੀਤੀ ਹੈ ਡਾਕਟਰ ਸਾਹਿਬ ਨੇ ਬਚਾਉਣ ਦੀ, ਬਟ ਸਿਰ ਦੀ ਸੱਟ ਹੋਣ ਕਰਕੇ ਉਹ ਜਿਹੜਾ ਹੈਗਾ ਕੱਲ੍ਹ ਉਹਨਾਂ ਦੀ ਡੈਥ ਹੋ ਗਈ।
ਕੀ ਮਤਲਬ ਕਾਰਵਾਈ ਕੀਤੀ ਜਿਹੜੇ ਉਹਨਾਂ ਦੇ?
ਅਸੀਂ ਉਹਨਾਂ ਪੰਜੇ ਦੋਸ਼ੀਆਂ ਦੇ ਖਿਲਾਫ ਪਰਚਾ ਦਿੱਤਾ ਜੀ, ਹੁਣ 302 ਦਾ ਵਾਧਾ ਹੋ ਗਿਆ।
ਅੱਜ ਉਹਨਾਂ ਦਾ ਪੋਸਟਮਾਰਟਮ ਹੋਊਗਾ?
ਹਾਂਜੀ, ਉਸ ਨੂੰ।
ਕੀ ਕਹਿਣਾ ਚਾਹੁੰਦੇ ਜਿਹੜੇ ਅਨਸਰੋਂ ਤੇ ਨਾਕਾਬੰਦੀ ਤੇ ਹੋਰ ਵੀ ਤੁਹਾਡੇ ਅਗਵਾਈ ਦੇ ਵਿੱਚ ਨਾਕਾਬੰਦੀ ਕਰਦੇ ਆ, ਉਹਨਾਂ ਨੂੰ ਕੀ?
ਅਸੀਂ ਲੋਕਾਂ ਨੂੰ ਇਹੀ ਅਪੀਲ ਕਰੂੰਗੇ ਵੀ ਸਿੰਪਲ ਚੈਕਿੰਗ ਹੁੰਦੀ ਹੈ, ਇਹਦੇ ਵਿੱਚ ਕੋਈ ਐਡੀ ਤਾਂ ਗੱਲ ਨਹੀਂ ਹੈ। ਕਾਗਜ਼ ਜੇ ਕੋਈ ਘੱਟ ਵੀ ਹੈਗਾ ਤਦ ਵੀ ਰਿਕੁਐਸਟ ਕਰ ਲਓ, ਮਤਲਬ ਇਸ ਟਾਈਪ ਦਾ ਨਾ ਕਰੋ ਵੀ ਤੁਹਾਡੇ ਵੀ ਸੱਟ ਲੱਗ ਸਕਦੀ ਹੈ, ਸਾਡੇ ਤਾਂ ਲੱਗੀ ਓ ਲੱਗੀ ਹੈ ਤੇ ਤੁਹਾਡਾ ਜਿਹੜਾ ਫਿਊਚਰ ਆ ਉਹ ਖਤਮ ਹੋ ਗਿਆ। 302 ਦਾ ਮੁਕੱਦਮਾ ਦਰਜ ਹੋ ਗਿਆ, ਚਲਾਨ ਹੀ ਹੋ ਜਾਣਾ ਸੀ, ਭੁਗਤ ਹੋ ਜਾਂਦਾ। ਹੁਣ ਪੰਜ ਦੇ ਪੰਜੇ ਦੋਸ਼ੀ ਜਿਹੜੇ ਉਹ 302 ਦਾ ਟ੍ਰਾਇਲ ਫੇਸ ਕਰਨਗੇ।